ਸਰਸ਼ੀਕਾ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਜਿਹੜੇ ਲੋਕ ਸੋਸ਼ਲ ਮੀਡੀਆ ਦਾ ਕਰੇਜ਼ ਰੱਖਦੇ ਨੇ ਖਾਸ ਕਰਕੇ ਇੰਸਟਾਗ੍ਰam ਫੇਸਬੁੱਕ ਜਾਂ ਹੋਰ ਅਜਿਹਿਆਂ ਵੱਖ-ਵੱਖ ਜਿਹੜੇ ਕਿ ਅਕਾਊਂਟ ਹੁੰਦੇ ਨੇ ਜਾਂ ਵੱਖ-ਵੱਖ ਐਪ ਹੁੰਦੇ ਨੇ ਉਹਨਾਂ ਦਾ ਜਿਹੜਾ ਜ਼ਿਆਦਾ ਕਰੇਜ਼ ਰੱਖਦੇ ਨੇ ਤਾਂ ਇਹ ਖਬਰ ਉਹਨਾਂ ਨੂੰ ਕੰਮ ਦੇਣ ਵਾਲੀ ਆ ਸੋ ਦੇਖਿਆ ਜਾਂਦਾ ਕਿ ਅੱਜ ਕਾ ਕੁੜੀਆਂ ਦੇ ਨਾਮ ਦੇ ਉੱਤੇ ਫੇਕ ਆਈਡੀਆਂ ਬਣਾ ਕੇ ਲੋਕਾਂ ਤੋਂ ਪੈਸੇ ਵਟੋਲਣ ਦਾ ਤੇ ਇਹ ਸਿਲਸਿਲਾ ਲਗਾਤਾਰ ਦੇਖਿਆ ਹੀ ਹੋਣਾ ਔਰ ਜਿਹੜਾ ਇੱਕ ਹੋਲ ਮਾਮਲਾ ਸਾਹਮਣੇ ਆਇਆ ਉਸਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਜਿਸ ਦੇ ਵਿੱਚ ਲੜਕੀ ਦੇ ਨਾਮ ਦੇ ਉੱਤੇ ਪਹਿਲਾਂ ਫੇਕ ਆਈਡੀ ਬਣਾਈ ਜਾਂਦੀ ਆ ਉਸ ਤੋਂ ਬਾਅਦ ਮੁੰਡੇ ਦੇ ਨਾਲ ਮਿੱਠੀਆਂ ਗੱਲਾਂ ਮਾਰੀਆਂ ਜਾਂਦੇ ਨੇ ਤੇ ਫਿਰ ਉਸ ਨੂੰ ਮਿਲਣ ਵਾਸਤੇ ਸੱਦਿਆ ਜਾਂਦਾ ਤੇ ਜਦੋਂ ਉਹ ਮਿਲਣ ਵਾਸਤੇ ਮੁੰਡਾ ਪਹੁੰਚਦਾ ਤਾਂ ਉਸ ਦੇ ਉੱਤੇ ਤੇਜ਼ ਹਰ ਹਥਿਆਰ ਨਾਲ ਹਮਲਾ ਕਰ ਦਿੱਤਾ ਜਾਂਦਾ ਤੇ ਉਹ ਜ਼ਖਮੀ ਹੋ ਗਿਆ ਫਿਰ ਇਸ ਨੌਜਵਾਨ ਨੇ ਜ਼ਖਮੀ ਹਾਲਤ ਦੇ ਵਿੱਚ ਜਿਹੜਾ ਕਿ ਹਸਪਤਾਲ ਦਾਖਲ ਕਰਵਾਇਆ ਗਿਆ ਆਉ ਜਾਣਦੇ ਆ ਕਿ ਆਖਰ ਹਮਲੇ ਕਰਨ ਦਾ ਕਾਰਨ ਕੀ ਰਿਹਾ ਮੈਂ ਸਰਕਾਰੀ ਹਸਪਤਾਲ ਉਹ ਉਹਦੇ ਵਿੱਚ ਪਿਆ ਰਜਿੰਦਰਾ ਚ ਤੇ ਸੱਟਾਂ ਮੇਰੇ ਆ ਤੁਹਾਡੇ ਸਾਹਮਣੇ ਆ ਮੇਰੇ ਸਿਰ 'ਚ ਟਾਂਕੇ ਲੱਗਿਆ ਤੇ ਆ ਬਾਹਾਂ ਤੇ ਨੇ ਕੂਣੀਆਂ ਤੇ ਲੱਤਾਂ ਤੇ ਸਾਰੇ ਟਾਂਕੇ ਲੱਗੇ ਆਗੇ ਤੇ ਅਣਪਛਾਤੇ ਬੰਦਿਆਂ ਵੱਲੋਂ ਮਾਰਦਤ ਕੀਤੀ ਗਈ ਆ ਨਾ ਸਾਨੂੰ ਕੋਈ ਪਤਾ ਲੱਗਿਆ ਵੀ ਕੀ ਗੱਲ ਆ ਕੀ ਨਾ ਤੇ ਇਹ ਮੁੰਡੇ ਨੂੰ ਮੰਨ ਕੇ ਚੱਲ ਵੀ ਬਾਹਰ ਬੁਲਾਇਆ ਗਿਆ ਇਹ ਪਿੰਡੋਂ ਬੁਲਾ ਕੇ ਮੰਨ ਦਾ ਫਰੈਂਡ ਵੱਲੋਂ ਬੁਲਾਇਆ ਗਿਆ ਇੱਕ ਵੱਲੋਂ ਤੇ ਉਸ ਵਾਰ ਕੁੱਟਮਾਰੀ ਉਹਨੇ ਕੀਤੀ ਗਈ ਤੇ ਇਹਨੂੰ ਅਸੀਂ ਲੈ ਕੇ ਮੰਨ ਕੇ ਚੱਲ ਉਧਰੋਂ ਦਾਖਲ ਕਰਵਾਤਾ ਉਹਰੇ ਹਸਪਤਾਲ ਦੇ ਵਿੱਚ ਐਮਬੂਲੈਂਸ ਦੇ ਵਿੱਚ ਪਾ ਕੇ ਤੇ ਉਸ ਤੋਂ ਬਾਅਦ ਜਦੋਂ ਦਾਖਲ ਕਰਵਾਇਆ ਸਾਨੂੰ ਇਹਨੇ ਫੋਨ ਕੀਤਾ ਤੇ ਅਸੀਂ ਪਿੰਡੋਂ ਆ ਗਏ ਉਹਰੇ ਪਿੰਡੋਂ ਆਏ ਹੋਏ ਸਾਨੂੰ ਆਏ ਸੀਗੇ ਵੀ ਚੱਲ ਕੋਈ ਨਹੀਂ ਕੁੱਟਮਾਰ ਹੋ ਗਈ ਵੀ ਚੱਲ ਜੋ ਵੀ ਹੋਊਗਾ ਚੱਲ ਆਪਾਂ ਜਾ ਕੇ ਦੇਖ ਲਾਂਗੇ ਐਡਮਿਟ ਕਰਕੇ ਉਹਨੂੰ ਮੱਲਮ ਮੱਟੀ ਕਰਾ ਕੇ ਵਾਪਸ ਆ ਜਾਾਂਗੇ ਤੇ ਉਸ ਤੋਂ ਬਾਅਦ ਉਹਨਾਂ ਨੇ ਥੋੜੇ ਟਾਈਮ ਬਾਅਦ 11:00 11:30 ਵੀ ਹਾਂ ਜੀ ਇਹਨਾਂ ਦਾ ਇਲਾਜ ਕਰਾਉਣ ਵਾਸਤੇ ਆਇਆ ਸੀ ਮੈਂ ਤੇ 11 ਸਵਾ 11ਵੇਂ ਦੇ ਕਰੀਬ ਉਹ ਦੁਬਾਰੇ ਫੇਰ ਆਏ ਤੇ ਉਸ ਤੋਂ ਬਾਅਦ ਇਹਨਾਂ ਨੂੰ ਜ਼ਿਆਦਾ ਕੁੱਟਮਾਰ ਕੀਤੀ ਇਹਨਾਂ ਨੂੰ ਕਵਰ ਕਰਦਾ ਕਰਦਾ ਮੈਂ ਆਪ ਮੰਨ ਕੇ ਚੱਲ ਵੀ ਕੁੱਟ ਖਾ ਬੈਠਿਆ ਤੇ ਉਹਨਾਂ ਨੇ ਮੈਨੂੰ ਕਾਫੀ ਜ਼ਿਆਦਾ ਕੁੱਟਿਆ ਮੇਰੇ ਦਾਹ ਮਾਰੇ ਉੱਪਰ ਸਿਰ ਤੇ ਤਿੱਖੇ-ਦਿੱਖੇ ਹਥਿਆਰ ਸੀ ਉਹਨਾਂ ਕੋਲੇ ਰਾੜਾਂ ਸੀਆਂ ਕੀ ਨਾਮ ਹੈ ਆਪਣਾ ਮਨਪ੍ਰੀਤ ਸਿੰਘ ਜੀ ਮਨਪ੍ਰੀਤ ਜੀ ਕੀ ਸੰਤਾ ਮੱਜੇ ਨੇ ਆਪਣੇ ਤੇ ਕਿੱਥੋਂ ਆਏ ਤੁਸੀਂ ਮੇਰੇ ਪਿੰਡ ਮੀਂਸਾ ਜੇ ਮੈਨੂੰ ਮੈਸੇਜ ਕਰਕੇ ਸੱਦੇ ਗਏ ਵੀ ਲੜਕੀ ਦੀ ਸੀ ਵੀ ਲੜਕੇ ਦੀ ਸੀ ਸੇ ਬੁਲਾਇਆ ਗਿਆ ਜਦੋਂ ਪਹੁੰਚਿਆ ਉੱਥੇ ਲੜਕੇ ਸੀ ਕਿ ਲੜਕੇ ਨੇ ਮੈਨੂੰ ਰੌੜੜਾ ਮਾਰ ਕੇ ਦੋ ਰੀਜ ਕੀਤਾ ਹੀ ਠੀਕੇ ਉਦੋਂ ਮੈਂ ਹਸਪਤਾਲ ਜਾ ਗਈ ਉਦੋਂ ਟੈਂਕ ਟੋਕੇ ਲੱਗੇ ਮੇਰੇ ਫਰੈਂਡ ਵੀ ਬੜਾ ਕੂੜ ਕੀਤਾ ਜੀ ਉਹ ਆ ਗਏ ਤੇ ਫਿਰ ਆ ਕੇ ਇਹਨੇ ਮੇਰੇ ਮਰ ਦਵਾਈ ਦੇ ਵੀ ਦੋਣ ਲੱਗੇ ਜੀ ਉਦੋਂ ਜਦ ਹੀ ਆ ਗਏ ਦੁਬਾਰੇ ਰੌੜੜਾ ਜਿਹਾ ਕਹੀ ਉਦੋਂ ਬਾਅਦ ਫੁੱਟ ਮਾਰ ਕੇ ਕਿ ਇਹ ਆਪਣਾ ਹਸਪਤਾਲ ਦਾ ਨੁਕਸਾਨ ਕਰ ਗਏ ਸੀ ਜਿਸ ਦੇ ਬੰਨਗੇ ਜੀ ਉਦੋਂ ਬਾਅਦ ਦੇ ਸਾਹਮਣੇ ਬੈਠੇ ਹੋ ਗਏ। ਕੁੱਡੇ ਸੱਟਾਂ ਕਿੱਥੇ ਤੇ ਵੱਜੀਆਂ ਨੇ? ਮੇਰੇ ਸਰਚਨੀ ਬਾੰਦਨੇ ਲੱੱਪੇ। ਕੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ? ਜੋ ਹਸਪਤਾਲ ਦੇ ਵਿੱਚ ਆ ਕੇ ਜ਼ੋਰ ਤੋਂ ਜੋ ਬਿਮਾਰ ਰਗੇ ਤੁਹਾਨੂੰ ਜੋ ਗੁੰਡੇ ਅੰਸਰ ਸੀਗੇ ਸਰਕਾਰੀ ਹਸਪਤਾਲ ਵੀ ਸੀਤ ਨਹੀਂਗਾ। ਇਸ ਸਰਕਾਰੀ ਹਸਪਤਾਲ ਦੀ ਸੇਫਟੀ ਚਾਹੀਦਾ ਜੀ। ਕਿਉਂਕਿ ਕੱਜ ਸਾਡੇ ਨਾਲ ਕੱਲ੍ਹ ਸੁਬਹ ਤੋਂ ਹੋਰ ਵੀ ਹੋ ਸਕਦਾ ਜੀ। ਇਹਦਾ ਮੰਗ ਕਰਦੇ ਆ ਵੀ ਸਾਨੂੰ ਰਿਸਪੋਨਸ ਮੰਗਣੀ ਚਾਹੀਦੀ। ਸਰ ਕੀ ਨਾਮ ਹੈ ਆਪਣਾ? ਮੇਰਾ ਨਾਮ ਡਾਕਟਰ ਕਪਿਲ ਗੋਇਲ ਹੈ। ਸਰ ਸਾਹਿਬ ਰਾਤ ਜੋ ਲੜਾਈ ਹੋਈ ਹੈ ਇੱਥੇ ਕਿਰਚਾ ਕਿਰਪਾਨਾਂ ਦਾ ਚੱਲੇ ਨੇ ਕੀ ਕਹਾਂ ਚੰਗੂ ਸਰ ਬਹੁਤ ਹੀ ਭਿਆਨਕ ਦ੍ਰਿਸ਼ ਸੀ ਜਿਹੜੇ ਉੱਥੇ ਕੱਲ ਹੋਈ ਪ੍ਰੋਬਲਮ ਇੱਕ ਪੇਸ਼ੈਂਟ ਆਪਣੇ ਇਲਾਜ ਲਈ ਆ ਰਿਹਾ ਤੇ ਉਹਨੂੰ ਪੰਜ ਬੰਦੇ ਅੰਦਰ ਆ ਕੇ ਕਿਰਪਾਨਾਂ ਦੇ ਨਾਲ ਕਿਦਾਹ ਦੇ ਨਾਲ ਤੇ ਰਾੜਾਂ ਦੇ ਨਾਲ ਆ ਕੇ ਉਨ ਨੂੰ ਘੁੱਟਦੇ ਪਏ ਨੇ ਜਿਹੜੇ ਮਰੀਜ਼ ਲੱਗੇ ਜਿਹੇ ਹੈਗੇ ਨੇ ਉਹਨਾਂ ਦੇ ਵੀ ਸੱਟਾਂ ਵੱਜ ਰੀਆਂ ਨੇ ਜੇ ਉਹਨੂੰ ਕੋਈ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਉਹਨਾਂ ਚ ਵੀ ਸੱਟਾਂ ਵੱਜ ਰੀਆਂ ਨੇ ਮੈਂ ਵੀਡੀਓ ਦੇ ਵਿੱਚ ਵੀ ਦੇਖਿਆ ਲੋਕੀ ਆਪਣੀ ਜਾਨ ਬਚਾ ਕੇ ਜਿਵੇਂ ਭੱਜਦੇ ਹੁੰਦੇ ਨੇ ਉਹ ਵੀਡੀਓ ਕੈਮਰਿਆਂ ਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਸਾਨੂੰ ਸਾਫ਼ ਨਜ਼ਰ ਆ ਰਿਹਾ ਸੀ ਕਿ ਲੋਕੀ ਭੱਜਦੇ ਪਏ ਨੇ ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਸੀਗਾ ਸਾਡਾ ਸਟਾਫ ਸੀ ਸਟੂਡੈਂਟ ਸੀਗੇ ਜਿਹੜੇ ਨਵੇਂ ਮੁੰਡੇ ਕੁੜੀਆਂ ਆਪਣਾ ਸਿੱਖ ਕੰਮ ਸਿੱਖਣ ਆਏ ਨੇ ਇੱਥੇ ਉਹ ਵੀ دہشت ਦੇ ਵਿੱਚ ਸੀ ਕਮਰੇ ਦੇ ਵਿੱਚ ਬੰਦ ਹੋ ਗਏ ਸਾਨੂੰ ਉਹਨੂੰ ਇਨਫੈਕਟਡ ਉਹਨਾਂ ਦੇ ਕਿੰਨੇ ਇਹ ਵੀ ਆਇਆ ਕਿ ਸਰ ਅਸੀਂ ਨਹੀਂ ਕੰਮ ਕਰ ਸਕਦੇ ਐਮਰਜੈਂਸੀ ਬੰਦ ਕੀਤੀ ਜਾਵੇ ਪਰ ਫਿਰ ਵੀ ਅਸੀਂ ਉਹਨਾਂ ਨੂੰ ਸਮਝਾ ਕੇ ਕਿਸੇ ਤਰੀਕੇ ਨਾਲ ਅਸੀਂ ਐਮਰਜੈਂਸੀ ਸਵੇਰ ਤੱਕ ਬਹਾਲ ਕਰਨ ਦੀ ਕੋਸ਼ਿਸ਼ ਕੀਤੀ ਤੇ ਗ੍ਰਿਸ਼ਿਬਸ ਜਿਹਾ ਹੈ ਜਿਹੜਾ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਤੁਹਾਨੂੰ ਲੱਗਦਾ ਕਿ ਕਿੰਨਾ ਕਿ ਸੁਰੱਖਿਆ ਦੀ ਘਾਟ ਹੈ ਪੁਲਿਸ ਕਰਮੇ ਦੀ ਸਕਿਉਰਟੀ ਗਾਰਡ ਦੀ ਰਾਤ ਨੂੰ ਡਿਊਟੀ ਹੋਣੀ ਚਾਹੀਦੀ ਹੈ 100% ਜੀ ਇਹੀ ਮੁੱਦਾ ਅਸੀਂ ਕਈ ਦਿਨਾਂ ਤੋਂ ਚੱਕ ਰਹੇ ਆਂ ਜਿਸ ਕਰਕੇ ਹੜਤਾਲ ਵੀ ਕਰ ਰਹੇ ਆਂ ਜਿਹੜੀ 8 ਤੋਂ 3 11 ਦੀ ਸਾਡੀ ਹੜਤਾਲ ਚੱਲ ਰਹੀ ਹੈ ਉਹਦਾ ਮੇਨ ਮੁੱਦਾ ਹੀ ਇਹ ਹੈ ਸਿਕਿਉਰਟੀ ਨੂੰ ਲੈ ਕੇ ਆਪਾਂ ਕਲਕੱਤਾ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ ਕਾਂਡ ਹੋ ਰਿਹਾ ਹੈ ਤੇ ਸਰਕਾਰੀ ਹਸਪਤਾਲ ਦੇ ਵਿੱਚ ਜੇ ਕੋਈ ਬੰਦਾ ਬਿਨਾਂ ਡਰ ਤੋਂ ਅੰਦਰ ਆ ਕੇ ਇਹ ਵਾਰਦਾਤ ਕਰਦਾ ਹੈ ਔਰ ਇੱਕ ਵਾਰ ਨਹੀਂ ਉਹ ਬੰਦਿਆਂ ਨੇ ਕਟੋੜ ਤਿੰਨ ਤੋਂ ਚਾਰ ਵਾਰ ਹਸਪਤਾਲ ਦੇ ਵਿੱਚ ਵੜੇ ਨੇ ਉਹਨਾਂ ਨੇ ਇੱਥੇ ਆਏ ਨੇ ਅੰਦਰ ਉਹਨਾਂ ਨੇ ਇੱਥੇ ਸੂਝ-ਬੂਝ ਵੀ ਲਿੱਤੀ ਕਿ ਕਿੱਥੇ ਕੌਣ ਹੈ ਕੀ ਕਰ ਰਹੇ ਨੇ ਉਸ ਤੋਂ ਬਾਅਦ ਕਾਲ ਕਰਕੇ ਬੁਲਾਇਆ ਉਸ ਤੋਂ ਬਾਅਦ ਦੋ ਵਾਰ ਅੰਦਰ ਆਏ ਦੋ ਵਾਰ ਆ ਕੇ ਮੁੰਡੇ ਨੂੰ ਖਿੱਚ ਕੇ ਕੁੱਟਿਆ ਉਸ ਤੋਂ ਬਾਅਦ ਫਿਰ ਬਾਅਦ ਚ ਇੱਥੇ ਆਏ ਜਦੋਂ ਪੀਸੀਆਰ ਵੀ ਸੀ ਉਸ ਤੋਂ ਬਾਅਦ ਫਿਰ ਇੱਥੇ ਆ ਕੇ ਉਹਨਾਂ ਦਾ ਬੰਦਾ ਬੈਠਾ ਮਤਲਬ ਕਿ ਉਹਨਾਂ ਦੀ ਹਿੰਮਤ ਦੀ ਦਾਦੇ ਨਹੀਂ ਪੈਗੀ ਕਿ ਉਹ ਕਿਸ ਲੈਵਲ ਤੱਕ ਆਪਣਾ ਪੰਜਾਬ ਮੂਵ ਕਰ ਰਿਹਾ ਸਾਨੂੰ ਖੁਦ ਨਹੀਂ ਸਮਝ ਆਉਂਦਾ ਕੋਈ ਬੰਦਾ ਫੜੇਗਾ ਉਹਨਾਂ ਦਾ ਕੋਈ ਟ੍ਰੇਸ ਹੋਇਆ ਐਸ ਪਰ ਸਾਡੀ ਨੌਲੇਜ ਇਹ ਜੀ ਦੋ ਬੰਦੇ ਉਹਨਾਂ ਦੇ ਫੜੇ ਗਏ ਨੇ ਤੇ ਇੱਕ ਬੰਦਾ ਤਾਂ 100% ਹੈ ਜੋ ਸਾਨੂੰ ਪਤਾ ਚੱਲਿਆ ਸੀ ਬਾਹਰ 12:30 1 ਵਜੇ ਦੇ ਕਰੀਬ ਉਹ ਬਾਹਰ ਆ ਕੇ ਬਹਿ ਗਿਆ ਤੇ ਆਪਣੇ ਦੋਸਤਾਂ ਨੂੰ ਮਿੱਤਰਾਂ ਨੂੰ ਮੈਸੇਜ ਕਰ ਰਿਹਾ ਸੀ ਕਿ ਅੰਦਰ ਕੀ ਗਤੀਵਿਧੀ ਚੱਲ ਰਹੀ ਹੈ ਤੇ ਕੁਝ ਪੇਸ਼ੈਂਟਸ ਨੇ ਪਹਿਚਾਣ ਲਿਆ ਤੇ ਫਿਰ ਪੁਲਿਸ ਨੇ ਉਹਨੂੰ ਘੇਰਾਵ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਸਾਨੂੰ ਪੁੱਛਿਆ ਸੀ ਇਸ਼ਾਰਤ ਇੱਕ ਬੰਦਾ ਹੋਰ ਗ੍ਰਿਫਤਾਰ ਕਰ ਚੁੱਕਾ ਦੱਸੋ ਕੀ ਨਾਮ ਹੈ ਆਪਣਾ ਜੀ ਮੇਰਾ ਨਾਮ ਡਾਕਟਰ ਗਿੱਤਿਕਾ ਹੈ ਡਾਕਟਰ ਸਾਹਿਬ ਕਿਸ ਤਰ੍ਹਾਂ ਦੇਖਦੇ ਹੋ ਜੋ ਰਾਤ ਐਮਰਜੈਂਸੀ ਵਿੱਚ ਭੰਨ ਤੋੜ ਹੋਈ ਹੈ ਲੜਕੀਆਂ ਨਾਲ ਕੁਤ ਮਾਰੂ ਹੋਈ ਹੈ ਡਾਕਟਰ ਸਾਹਿਬਾਨ ਨੇ ਦਾਤ ਭੜਿਆ ਹੈ ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿਵੇਂ ਲੱਗਦੇ ਨੇ ਸਾਰ ਸਾਰ ਸਾਰੇ ਦਾਤ ਹੋਈ ਜੀ ਸਰਕਾਰੀ ਹਸਪਤਾਲ ਜਿੱਥੇ ਜਿਹੜੇ ਇਹ ਜਿਹੇ 엘ਮੈਂਟਸ ਆਉਂਦੇ ਨੇ ਉਹਨਾਂ ਦਾ ਮੇਨ ਕਾਰਨ ਇਹੀ ਹੈ ਕਿ ਇੱਥੇ ਕੋਈ ਪ੍ਰੋਪਰ ਪ੍ਰੋਟੈਕਸ਼ਨ ਨਹੀਂ ਹੈ ਜੇ ਕੋਈ ਪੁਲਿਸ ਫੋਰਸ ਹੋਵੇ ਜੇ ਕੋਈ ਪੁਲਿਸ ਵਾਲੇ ਬਾਹਰ ਖੜੇ ਹੋਣ तो यह जे एलीमेंट्स अंदर आने ही ना क्योंकि इन्ह का हॉस्पिटल फ्रेमिस आने का कोई मतलब ही नहीं और क्योंकि यही सब कुछ बहुत रेगुलरली हो रहा है इसको साफ पता लग रहा है कि जो लोग ड्यूटी कर रहे हैं वो किस हद हाँ तक इनसिक्योर ने यह डॉक्टर साहब ने मैनू नहीं पता किमें मैनेज किया बट जे किसी फीमेल डॉक्टर की इतने ड्यूटी होंगी बहुत ज़्यादा मुश्किल हो सकती सी इस डेफीनेटली कुछ ना कुछ जल्दी सोचना चाहिए बिकॉज हाले तक डॉक्टर की स्ट्राइक चल रही है तभी इंसीडेंट रोज़ वाकन हो रहे हैं तो जब बाद ये मतलब सोचा भी नहीं जा सकता हम पनतोड़ जी हुई है डॉक्टर साहब ने प्रॉपर वीडियोज भी कटवाए ने सी सी टीवी चो तो साफ पता लग रहा है किन्ने सारे लोग सके और हथियारबंदे उन्होंने काफ़ी सारे हथियार से बल्कि और क्यों हॉस्पिटल प्रेमिस चाहे ਕਿਵੇਂ ਉਹਨਾਂ ਦੀ ਇੰਨੀ ਹਿੰਮਤ ਹੁੰਦੀ ਹੈ ਕਿ ਉਹ ਪ੍ਰੈਮਿਸਿਸ 'ਚ ਆ ਕੇ ਇੰਨੀ ਤੋੜਪੋੜ ਕਰ ਰਹੇ ਨੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ ਮਰੀਜ਼ਾਂ ਨੂੰ ਸਟਾਫ ਨੂੰ ਪਰੇਸ਼ਾਨ ਕਰ ਰਹੇ ਨੇ ਔਰ ਕਿੰਨੀ ਸਿਕਿਉਰਿਟੀ ਹੋ ਰਹੀ ਹੈ ਇਹ ਤੁਸੀਂ ਦੇਖੋ ਤੇ ਲੋ ਜੀ ਕੱਲ ਇੱਕ ਬਨਪ੍ਰੀਤ ਸਿੰਘ ਹੈ son of ਰঞ্জੀਤ ਸਿੰਘ ਵਾਸੀ ਬੀਮਸਾ ਇਹਨੂੰ ਕਿਸੇ ਦੇ ਫੇਕ ਆਈਡੀ ਲੜਕੀ ਦੀ ਭਰਾ ਕੇ ਉਹਦਾ ਫਰੈਂਡਸ਼ਿਪ ਕਰਕੇ ਇਹਨੂੰ ਕੱਲ ਦੱਸਿਆ ਕਿ ਮੈਂ ਨਰਸਾਂ ਸਿਰੋਸਤਾ ਲੱਗੀ ਹੋਈ ਆ ਤੋ ਇੱਥੇ ਆ ਕੇ ਮੈਨੂੰ ਮਿਲ ਇਹ ਰਾਤ ਨੂੰ 8 ਵਜੇ ਉੱਥੇ ਆ ਕੇ ਹਸਪਤਾਲੇ ਪਿਛਲੇ ਪਾਸੇ ਅਮੇਦਕਰ ਸਾਹਿਬ ਦਾ ਬੁੱਤ ਲੱਗਾ ਉੱਥੇ ਕਾ ਕੇ ਮਿਲਿਆ ਤਾਂ ਉਸ ਦੇ ਉੱਪਰ ਪੰਜ ਸੱਤ ਅਨਨੋਣ ਬੰਦਿਆਂ ਨੇ ਅਟੈਕ ਕਰਤਾ ਉਹਦੇ ਸਿਰ ਤੇ ਰੋਣਾ ਬਣਾ ਮਾਰੀਆਂ ਇਹਦਾ ਮੀਨ ਟਾਈਮ ਇਹਨੇ ਆਪਣੇ ਭਰਾ ਤੇ ਆਪਣੇ ਕਜ਼ਨ ਨੂੰ ਉੱਥੇ ਬੁਲਾਇਆ ਦੋਸਤ ਨੂੰ ਉੱਥੇ ਬੁਲਾਇਆ ਹੈਲਪ ਲਈ ਉਹ ਐਡਮਿਟ ਕਰਾਇਆ ਉਹ ਵਾਲੇ ਨੂੰ ਜਦੋਂ ਉਹ ਐਡਮਿਟ ਹੋ ਗਿਆ ਮਰਜੰਸੀ ਦੇ ਵਿੱਚ ਫੇਰ ਫੇਰ ਦੁਬਾਰੇ ਉਹੀ ਪੰਜ ਸੱਤ ਬੰਦੇ ਆ ਕੇ ਉਹਨਾਂ ਤੇ ਦੁਬਾਰੇ ਅਟੈਕ ਕੀਤਾ ਮਰਜੰਸੀ ਚ ਜੋ ਕੁਲਵਿੰਦਰ ਸਿੰਘ ਦੇ ਸਿਰ ਤੇ ਫੇਰ ਹੱਟਾ ਲੱਗੀ ਆ ਤੇ ਕੁਲਵਿੰਦਰ ਸਿੰਘ ਜਿਆਦਾ ਸੀਰੀਅਸ ਸੀ ਉਹਨੂੰ ਰੈਫਰ ਕਰਤਾ ਜਿਹੜਾ ਹਸਪਤਾਲ ਮਰਪਰੀ ਦੇ ਬਿਆਨਤੇ ਅਸੀਂ ਅਨਰੋਧ ਬੰਦੇ ਦੇ ਖਿਲਾਫ ਪੰਜ ਸੱਤ ਅਨਰੋਧ ਬੰਦੇ ਜਿਹੜੇ ਉਹਨਾਂ ਦੱਸਿਆ ਸੀਗਾ ਉਹਨਾਂ ਦੇ ਖਿਲਾਫ ਤੇ 107 ਦਾ ਮੁਕੱਦਮਾ ਜੋ ਸਾਡੀ ਨਵੀਂ ਸੈਕਸ਼ਨ ਜਿਹੜੀ ਹੈਗੀ 109 191 ਤੇ 190 ਬੀ ਐਨ ਐਸ ਦੇ ਵਿੱਚ ਮੁਕੱਦਮਾ ਦਰਜ ਕਰਤਾ ਦੀ ਰਾਤ ਹੀ ਐਫ ਆਈ ਆਰ ਨੰਬਰ 204 ਸਿਟੀ ਕਪਤਨ ਰੂਪ ਸਾਡੇ ਐਸ ਐਚ ਓ ਇੰਸਪੈਕਟਰ ਮਨਪ੍ਰੀਤ ਸਿੰਘ ਨੇ ਸਾਡੇ ਐਸ ਐਸ ਪੀ ਸਾਹਿਬ ਸ਼੍ਰੀ ਸਰਪਾਤ ਚਹਿਲ ਜੀ ਦੇ ਦਿਸ਼ਾ ਨਿਰਦੇਸ਼ਾ ਹੇਠ ਸਾਰੀ ਇਹ ਸੈਂਟੀਫਿਕ ਔਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹ ਜੋ ਬਲਾਈਂਡ ਅਟੈਕ ਸੀਗਾ ਜੋ ਅਨਰੋਡ ਬੰਦੇ ਸੀਗੇ ਸਾਰੇ ਉਹ ਅਸੀਂ ਰਾਤ ਨੂੰ ਹੀ ਸਾਡੇ ਇੰਸਪੈਕਟਰ ਵਰਪਰੀ ਸਿੰਘ ਐਸ ਐਚ ਓ ਨੇ ਟਰੇਸ ਕੀਤੇ ਔਰ ਜਿਹੜਾ ਦਾ ਨਾਮ ਪਤਾ ਲੱਗਿਆ ਕਿ ਇਹ 6 ਦੋਸ਼ੀ ਸੀ ਆਕਾਸ਼ਦੀਪ ਸਤਨਾਮ ਅਮਨਜੋਤ ਕੁਲਦੀਪ ਲਖਪ੍ਰੀਤ ਔਰ ਕਬਲਦੀਪ ਸੀ ਜੋ ਇਹਨਾਂ ਨੇ ਕੋਈ ਪੁਰਾਣੀ ਰੰਜਿਸ਼ ਰਦੇ ਤਹਿਤ ਇਹ ਸਾਰਾ ਪਲਾਨ ਕਰਕੇ ਸਾਜ਼ਿਸ਼ ਕਰਕੇ ਇਹ ਬੰਦੇ ਤੇ ਅਟੈਕ ਕੀਤਾ ਔਰ ਜਿਹੜਾ ਇਹਨਾਂ ਨੇ ਲਾਅ ਐਂਡ ਔਰਡਰ ਬ੍ਰੇਕ ਕੀਤਾ 6 ਤੇ ਹੀ ਸਾਰੇ ਦੋਸ਼ੀ ਫੜੇ ਜਾਵਾਂਗੇ ਮਿਹਦੇ ਦਾ ਡੇਅ 2 ਅਸੀਂ ਸਾਰੇ ਅਰੈਸਟ ਕਰਕੇ ਰੋਬ ਹਾਈਦਰਾਬਾਦ ਤੋਂ ਹੋਰ ਕਿੰਨੇ ਬੰਦੇ ਫਿਰੇਗੇ ਸਾਡੇ ਟੀਮਾਂ ਗਈਆਂ ਹੋ ਜਾਂਦੀ ਜੀ ਹਜੇ ਸਾਰੇ ਅਸੀਂ ਕਰ ਰਹੇ ਜੀ ਸਾਰਾ ਵੀਕਲ ਕੈਟਿੰਗ ਸਰ ਅਟੈਕ ਹਸਪੀਟਲ ਦੀ ਐਮਰਜੈਂਸੀ ਦੇ ਉੱਤੇ ਹੋਇਆ ਤਾਂ ਉੱਥੇ ਪੁਲਿਸ ਟੀਮ ਜਾਂ ਪੁਲਿਸ ਸੁਰੱਖਿਆ ਕਰਨੀ ਜਾਂ ਕੋਈ ਨਾ ਕੋਈ ਸਕਿਉਰਟੀ ਦੇ ਲਈ ਭੇਜਦੇ ਨੇ ਪਹਿਲਾਂ ਵੈਸੇ ਕੋ ਡਿਊਟੀ ਹੋਈ ਜਾਂਦੀ ਜਾਨੀ ਜੀ ਤੇ ਸਾਡਾ ਵੈਸੇ ਪੀਸੀਆਰ ਕਵਰ ਕਰਦਾ ਜੀ ਤੇ ਤੁਸੀਂ ਦੇਖੋ ਰਾਤ 11:00 ਬਜੇ 20 ਮਿੰਟ ਤੇ ਅਟੈਕ ਹੋਇਆ ਔਰ 11:25 ਮਿੰਟ ਜਾਂ 11:30 ਵਜੇ ਸਾਡੇ ਐਸਐਸਓ ਉੱਤੇ ਆਪਣੀ ਟੀਮ ਨਾਲ ਪਹੁੰਚ ਗਏ ਸੀਗੇ ਪੀਸੀਆਰ ਵੀ ਉੱਥੇ ਪਹੁੰ ਬੱਦਈ ਨੂੰ ਪਤਾ ਹੀ ਨਹੀਂ ਸੀਗਾ ਕਿ ਕੌਣ ਬੰਦੇ ਨੇ ਅਟੈਕ ਕੀਤਾ ਫਿਰ ਪੁਰਾਣਾ ਪੂਰ ਕੋਡ ਤਾਂ ਨਹੀਂ ਜਿਹੜੇ ਬੰਦੇ ਹਮਲੇ ਕਰਦੇ ਕੋਈ ਪੁਰਾਣਾ ਹਾਲੇ ਰਿਕਾਰਡ ਪਤਾ ਹੀ ਲੱਗਿਆ ਕਿ ਬਾਕੀ ਬੈਟਰ ਆਫ ਇਨਵੈਸਟੀਗੇਸ਼ਨ ਹੈ ਵੀ ਵਿਲ ਸੀ ਟੂ ਇਟ ਸਰ ਇਹ ਬੱਖੋ ਵੱਖਰੇ ਨੇ ਜੀ ਕੋਈ ਬੇਨੜੇ ਦਾ ਕੋਈ ਫਤੇਗੜ ਪਾਸੋਂ ਦਾ ਉਹ ਇੱਕ ਸਕਰੂ ਦਾ ਹੈ ਲੋਕੋ ਸਰ ਇੱਕ ਮਾਮਲਾ ਕੀ ਸਾਹਮਣੇ ਆਇਆ ਇਹਦਾ ਕੋਈ ਪਰਿਵਾਰਿਕ ਪਹਿਲਾਂ ਕੋਈ ਸਾਲ 2 ਸਾਲ ਪਹਿਲਾਂ ਝਗੜਾ ਚੋੜਾ ਹੋਇਆ ਸੀ ਜੀ ਉਹ ਉਹਦੀ ਤਕਰਾਰ ਕਰਕੇ ਇਹਨਾਂ ਨੇ ਇਹ ਪਲਾਨ ਕਰਕੇ ਉਹਨਾਂ ਦਾ ਕਰਕੇ ਅਟੈਕ ਕੀਤਾ ਲੋ ਠੀਕ ਹੈ ਜੇਕਰ ਤੁਸੀਂ ਵੀ ਇਸ ਤਰੀਕੇ ਦੇ ਨਾਲ ਫੇਕ ਆਈਡੀਆ ਤੇ ਵਿਸ਼ਵਾਸ ਕਰਦੇ ਹੋ ਤਾਂ ਜ਼ਰਾ ਧਿਆਨ ਰੱਖਿਓ ਕਿਉਂਕਿ ਅੱਜਕੱਲ ਕਿਸੇ ਦਾ ਕੁਝ ਵੀ ਨਹੀਂ ਪਤਾ ਕਦੋਂ ਆਪਣੇ ਪੁਰਾਣੇ ਰੰਜਿਸ਼ ਨੂੰ ਲੈ ਕੇ ਤੁਹਾਡੇ ਨਾਲ ਵੈਰ ਕੱਢ ਲਿਆ ਜਾਵੇ ਬਿਊਰੋ ਰਿਪੋਰਟ ਅਖੰਡ ਲੋਕ